ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਨੀ ਹੈ ਜੀ ਓਲੰਪਿਕ ਗੇਮਸ ਦੀ, ਜੋ ਕਿ ਫਰਾਂਸ ਦੇ ਸ਼ਹਿਰ ਪੈਰਿਸ ਵਿੱਚ 26 ਜੁਲਾਈ ਤੋਂ ਲੈ ਕੇ 11 ਜਿਹੜੀ ਅਗਸਤ ਤੱਕ ਚੱਲੀਆਂ, ਜੋ ਕਿ ਫਰਾਂਸ ਦੀ ਜਿਹੜੀ ਰਾਜਧਾਨੀ ਵੀ ਹੈ ਪੈਰਿਸ, ਜਿਸ ਵਿੱਚ ਕੁੱਲ 184 ਕੰਟਰੀਜ਼ ਨੇ ਜਿਹੜਾ ਪਾਰਟਿਸਿਪੇਟ ਕੀਤਾ ਇਹਦੇ 'ਚ। ਤੇ ਇੰਡੀਆ ਜਿਹੜਾ ਆਪਣੇ ਇੱਕ ਸਿਲਵਰ, ਪੰਜ ਬ੍ਰੌਂਜ਼ ਤੇ ਟੋਟਲ 6 ਮੈਡਲਾਂ ਦੇ ਨਾਲ 71ਵੇਂ ਸਥਾਨ ਤੇ ਜਿਹੜਾ ਰਿਹਾ ਵਾ, ਜਿਹਦੇ ਵਿੱਚ ਭਾਰਤੀ
ਖਿਡਾਰੀਆਂ ਨੇ ਵਧੀਆ ਪ੍ਰਦਰਸ਼ਨ ਕਰਦੇ ਹੋਏ
ਵਧੀਆ ਆਪਣਾ ਸਥਾਨ ਬਣਾਇਆ, ਜਿਹਦੇ ਵਿੱਚ ਜਿਵੇਂ ਮਨੂ ਭਾਕਰ, ਜਿਨ੍ਹਾਂ ਨੇ 10 ਮੀਟਰ ਏਅਰ ਪਿਸਟਲ ਦੇ ਵਿੱਚ ਜਿਹੜਾ ਬ੍ਰੌਂਜ਼ ਮੈਡਲ ਹਾਸਲ ਕੀਤਾ ਤੇ ਉਹਨਾਂ ਨੇ 10 ਮੀਟਰ ਏਅਰ ਰਾਈਫਲ ਦੇ ਵਿੱਚ ਡਬਲ ਮਿਕਸ ਦੇ ਵਿੱਚ ਵੀ ਸਰਬਜੋਤ ਸਿੰਘ ਜੀ ਨਾਲ ਫਿਰ ਬ੍ਰੌਂਜ਼ ਮੈਡਲ ਹਾਸਲ ਕੀਤਾ। ਉਸ ਤੋਂ ਬਾਅਦ ਸਵਪਨਿਲ ਕੁਸਲੇ, ਜੋ ਕਿ 50 ਮੀਟਰ ਰਾਈਫਲ ਸ਼ੂਟਿੰਗ ਦੇ ਵਿੱਚ ਉਹਨਾਂ ਨੇ ਵੀ ਜਿਹੜਾ ਬ੍ਰੌਂਜ਼ ਮੈਡਲ ਹਾਸਲ ਕੀਤਾ। ਉਸ ਤੋਂ ਬਾਅਦ ਪਹਿਲਵਾਨੀ ਜਿਹੜੀ ਆ, ਉਹਦੇ ਵਿੱਚ 57 ਕਿਲੋ ਫ੍ਰੀ ਸਟਾਈਲ ਦੇ ਵਿੱਚ ਅਮਨ ਸ਼ਰਾਵਤ ਜੀ, ਉਹਨਾਂ ਨੇ ਵੀ ਜਿਹੜਾ ਬ੍ਰੌਂਜ਼ ਮੈਡਲ ਹਾਸਲ ਕੀਤਾ ਵਾ। ਤੇ ਉਸ ਤੋਂ ਬਾਅਦ ਹਾਕੀ ਦੇ ਵਿੱਚ ਹਰਮਨਪ੍ਰੀਤ ਸਿੰਘ ਦੀ ਜਿਹੜੀ ਕਪਤਾਨੀ ਦੇ ਅੰਡਰ ਭਾਰਤੀ ਹਾਕੀ ਟੀਮ ਨੇ ਬ੍ਰੌਂਜ਼ ਮੈਡਲ ਹਾਸਲ ਕੀਤਾ। ਤੇ ਉਸ ਤੋਂ ਬਾਅਦ ਨੀਰਜ ਚੋਪੜਾ, ਜਿਨ੍ਹਾਂ ਨੇ ਜੈਵਲਿਨ ਥਰੋ ਦੇ ਵਿੱਚ ਪਿਛਲੇ ਓਲੰਪਿਕ ਦੇ ਵਿੱਚ ਵੀ ਟੋਕੀਓ ਦੇ ਵਿੱਚ ਹੋਈ ਸੀ ਜਿਹੜੀ ਓਲੰਪਿਕਸ, ਉਹਦੇ ਵਿੱਚ ਗੋਲਡਨ ਮੈਡਲ ਹਾਸਲ ਕੀਤਾ ਸੀਗਾ ਤੇ ਇਸ ਵਾਰ ਵੀ ਜਿਹੜੇ ਪੈਰਿਸ ਦੇ ਵਿੱਚ ਹੋਈਆਂ, ਉਹਦੇ ਵਿੱਚ ਉਹਨਾਂ ਨੇ ਸਿਲਵਰ ਮੈਡਲ ਜਿਹੜਾ ਹਾਸਲ ਕੀਤਾ। ਇਸੇ ਤਰ੍ਹਾਂ ਪਹਿਲਵਾਨੀ ਵਿੱਚ ਵੂਮਨ ਕੈਟਾਗਰੀ 'ਚ 50 ਕਿਲੋ ਫ੍ਰੀ ਸਟਾਈਲ ਦੇ ਵਿੱਚ ਵਿਨੇਸ਼ ਫੋਗਾਟ ਜੀ, ਜੋ ਕਿ ਵਜਨ 100 ਗ੍ਰਾਮ ਵੱਧ ਹੋਣ ਕਰਕੇ ਡਿਸਕੁਆਲੀਫਾਈ ਹੋ ਗਏ ਸੀਗੇ, ਉਹ ਫਾਈਨਲ ਉਹਨਾਂ ਨੇ ਜਿਹੜੀ ਕੁਸ਼ਤੀ ਲੜਨੀ ਸੀਗੀ, ਜਿਨ੍ਹਾਂ ਵਿੱਚ ਗੋਲਡ ਜਾਂ ਸਿਲਵਰ ਮੈਡਲ ਆਪਣਾ ਪੱਕਾ ਸੀਗਾ, ਡਿਸਕੁਆਲੀਫਾਈ ਹੋਣ ਕਰਕੇ ਉਹ ਕੁਸ਼ਤੀ ਨਹੀਂ ਹੋ ਸਕੀ। ਤੇ ਹੁਣ ਜਿਹੜੀਆਂ ਅਗਲੀਆਂ ਜਿਹੜੀਆਂ ਓਲੰਪਿਕ ਗੇਮਸ ਹੋਣੀਆਂ ਨੇ, ਉਹ ਅਮਰੀਕਾ ਜਿਹੜੀ ਹੈ ਕੰਟਰੀ ਦੇ ਵਿੱਚ ਲਾਸ ਏਂਜਲਸ ਦੇ ਜਿਹੜੇ ਸ਼ਹਿਰ ਆ, ਉਹਦੇ ਵਿੱਚ ਹੋਣਗੀਆਂ। ਤੇ ਜਿਹੜੀਆਂ ਕਮੀਆਂ ਪੇਸ਼ੀਆਂ ਰਹਿ ਗਈਆਂ, ਹੋ ਸਕਦਾ ਹੁਣ ਆਉਣ ਵਾਲੇ ਜਿਹੜੇ 2028 ਦੇ ਵਿੱਚ ਉਹ ਪੂਰੀਆਂ ਹੋ ਜਾਣ। ਆਸ ਕਰਦੇ ਆ ਵੀ ਜਿਹੜੀਆਂ ਆਉਣ ਵਾਲੀਆਂ 2028 ਦੀਆਂ ਓਲੰਪਿਕ ਗੇਮ ਆ, ਲਾਸ ਏਂਜਲਸ ਜਿਹੜੀਆਂ ਸ਼ਹਿਰ ਦੇ ਵਿੱਚ ਹੋਣੀਆਂ ਨੇ, ਤੇ ਉੱਥੇ ਜਿਹੜਾ ਭਾਰਤ ਆਪਣਾ ਇੱਕ ਵਧੀਆ ਪ੍ਰਦਰਸ਼ਨ ਕਰ ਸਕੇ ਤੇ ਵਧੀਆ ਆਪਣੇ ਆਪ ਨੂੰ ਵਧੀਆ ਸਥਾਨ ਦੇ ਉੱਤੇ ਲਿਆ ਸਕੇ। ਧੰਨਵਾਦ ਜੀ।